ਕਿ ਪੰਜਾਬ ਦੇ ਵਿੱਚ ਤਾਂ ਕੁਝ ਬਚਿਆ ਹੀ ਨਹੀਂ। ਜੇ ਸਹੀ ਮਾਇਨੇ ਦੇਖਿਆ ਜਾਵੇ ਤੇ ਜਿਹੜਾ ਥੋੜੇ ਬਹੁਤੇ ਕੋਈ ਇੱਥੇ ਰਹਿ ਗਏ ਨੇ, ਨੌਕਰੀਆਂ 'ਚ ਆ ਗਏ ਨੇ, ਕੋਈ ਪ੍ਰਾਈਵੇਟ ਸੈਕਟਰ ਚਲਿਆ ਗਿਆ, ਕੋਈ ਕਿਤੇ ਬਾਹਰ ਚਲਿਆ ਗਿਆ ਹੈ, ਤੇ ਕੁਝ ਜਿਹੜੇ ਥੋੜੇ ਬਹੁਤੇ ਨੇ ਉਹ ਲੜੀ ਜਾਂਦੇ ਨੇ। ਈਵਨ ਕਿਤੇ ਐਜੂਕੇਸ਼ਨ ਡਿਪਾਰਟਮੈਂਟ ਦੀ ਇੰਨੀ ਤਕੜੀ ਯੂਨੀਅਨ ਹੁੰਦੀ ਸੀ ਕਿ ਬੀਬੀਸੀ ਲੰਡਨ ਤੋਂ ਵੀ ਨਿਊਜ਼ ਆਇਆ ਕਰਦੀ ਸੀ, ਉਹ ਵੀ ਜ਼ਮਾਨਾ ਸੀ।
ਹੂੰ ਹੂੰ ਹੂੰ
ਹੁਣ ਕਿੱਥੇ ਹੁੰਦਾ ਹੈ ਕਿ ਇਕਵੰਜਾ ਸੌ ਅਠੱਤਰ ਟੀਚਰਾਂ ਵਾਲੀ ਯੂਨੀਅਨ, ਤੀਹ ਸੌ ਛਪੰਜਾ ਵਾਲੀ ਯੂਨੀਅਨ, ਫਲਾਣੀ ਯੂਨੀਅਨ, ਫਿਰ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਕੁਝ ਨਹੀਂ ਮਿਲਦਾ, ਉਹ ਵੀ ਕੋਰਟਾਂ ਦੇ ਥਰੂ ਬੈਨੀਫਿਟ ਮਿਲਦੇ ਨੇ ਥੋੜੇ ਬਹੁਤੇ। ਹੁਣ ਕੁਝ ਮੁਲਾਜ਼ਮ ਨੇ ਟੀਚਰ ਯੂਨੀਅਨ ਦੇ, ਉਹਨਾਂ ਨੂੰ ਆਪਣਾ ਬੈਨੀਫਿਟ ਮਿਲਿਆ, ਉਹ ਵੀ ਕੋਰਟ ਦੇ ਥਰੂ ਮਿਲਿਆ। Thank God ਕਿ ਗਵਰਨਮੈਂਟ ਨੇ ਪਹਿਲੇ ਵਾਰੀ ਥੋੜ੍ਹਾ ਜਿਹਾ ਇੰਜ ਕੀਤਾ ਹੈ ਕਿ ਐਤਕੀ ਇਹਨਾਂ ਨੇ ਇਹ ਨਹੀਂ ਕਿਹਾ ਵੀ ਪਟੀਸ਼ਨਰ ਨੂੰ ਹੀ ਓਨਲੀ ਬੈਨੀਫਿਟ ਹੋਏਗਾ। ਇਹਨਾਂ ਨੇ ਲੈਟਰ ਇਸ਼ੂ ਕਰਤਾ ਕਿ ਪਟੀਸ਼ਨਰ ਹੈ ਭਾਵੇਂ ਕੋਈ ਨਾਨ ਪਟੀਸ਼ਨਰ ਹੈ, ਜਿੰਨੀ ਵੀ ਇਹ ਭਰਤੀ ਹੋਈ ਸੀ ਸਾਰਿਆਂ ਨੂੰ ਅਸੀਂ ਬੈਨੀਫਿਟ ਦੇ ਰਹੇ ਹਾਂ। ਇਹ ਥੋੜੀ ਜਿਹੀ ਇੱਕ ਚੇਂਜ ਜੀ ਨਾ ਚਾਹੀਏ, ਅਦਰਵਾਈਜ਼ ਜਿਵੇਂ ਸਰਕਾਰ ਦਾ ਸਿਸਟਮ ਹੈਗਾ ਕਿ ਵੱਧ ਤੋਂ ਵੱਧ ਪੇਮੈਂਟ ਡਿਲੇ ਕਰੋ, ਹਾਈ ਕੋਰਟ ਤੋਂ ਜਿੱਤ ਗਏ ਸੁਪਰੀਮ ਕੋਰਟ ਚਲੇ ਜਾਓ, ਫੇਰ ਆ ਜਾਓ, ਫਿਰ ਰਿਵਿਊ ਪਾ ਦਿਓ, ਹੋਰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਪੇਮੈਂਟ ਡਿਲੇ ਕਰਨੀ ਹੈ। ਜਾਂ ਕਈ ਵਾਰ ਜਿਵੇਂ ਆਪਣਾ ਸੁਸ਼ੀਲ ਜੀ ਨੇ ਦੱਸਿਆ ਕਿ ਅਫਸਰ ਕਹਿ ਦਿੰਦੇ ਵੀ ਯਾਰ ਦੇਣ ਨੂੰ ਤਾਂ ਕੁਝ ਹੈ ਹੀ ਨਹੀਂ, ਪੈਸੇ ਨਹੀਂ। ਇਹਦਾ ਕਾਰਨ ਹੈ ਕਿ ਅਫਸਰ ਕਿਉਂ ਕਹਿੰਦੇ ਨੇ?
ਹੂੰ
ਅਫਸਰ ਇਸ ਕਰਕੇ ਕਹਿੰਦੇ ਨੇ ਕਿ ਅਫਸਰ ਸੈਕਟਰੀਏਟ ਦੇ ਵਿੱਚ ਆਈਏਐਸ ਅਫਸਰ ਡੀਏ ਲੈ ਰਹੇ ਨੇ।
ਹੂੰ
ਜੇ ਅੱਜ ਡੀਏ ਬੰਦ ਕਰ ਦੇਵੇ ਸਰਕਾਰ ਇਹਨਾਂ ਦਾ, ਇਹੀ ਆਈਏਐਸ ਅਫਸਰ ਸਾਡੀ ਜਿਹੜੀ ਪ੍ਰਪੋਜ਼ਲ ਬਣਾ ਕੇ ਲੈ ਕੇ ਜਾਣਗੇ ਕਿ ਨਹੀਂ ਜੀ ਡੀਏ ਦਿੱਤਾ ਜਾਣਾ ਬਣਦਾ ਹੈ। ਸਰ ਡੀਏ ਦੇਣ ਨਾਲ ਕੋਈ ਖਾਸ ਫਰਕ ਨਹੀਂ ਪੈਂਦਾ, ਇੰਨਾ ਰੈਵਨਿਊ ਸਾਨੂੰ ਆ ਰਿਹਾ, ਇੰਨਾ ਆਪਾਂ ਡੀਏ ਦੇ ਸਕਦੇ ਹਾਂ।
ਹੂੰ
ਲੇਕਿਨ ਸਮੱਸਿਆ ਸਾਡੀ ਇਹ ਹੋ ਗਈ, ਮੈਨੂੰ ਤਾਂ ਜੇ ਲੱਗਦਾ, ਮੈਂ ਤਾਂ ਖਹਿਰਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਜੇ ਕੈਬਨਿਟ ਸਬ ਕਮੇਟੀ ਕੋਲ ਜਾ ਰਹੇ ਹੈ ਤੇ ਜੇ ਚੀਮਾ ਸਾਹਿਬ ਕਹਿੰਦੇ ਹੈ ਕਿ ਨਹੀਂ ਯਾਰ ਅਸੀਂ ਥੋੜ੍ਹਾ ਜਿਹਾ ਪੈਸੇ ਦੀ ਕਮੀ ਹੈ ਜਾਂ ਇਹ ਕਮੀ ਹੈ ਜਾਂ ਤੁਹਾਨੂੰ ਤੁਸੀਂ ਤਾਂ ਬਹੁਤ ਜ਼ਿਆਦਾ ਆਲਰੇਡੀ ਲੈ ਰਹੇ ਹੋ, ਥੋੜ੍ਹਾ ਜਿਹਾ ਕੋਆਪਰੇਟ ਕਰੋ, ਕਿ ਜੀ ਫਿਰ ਅਸੀਂ ਵੀ ਕੋਆਪਰੇਟ ਕਰਨ ਨੂੰ ਤਿਆਰ ਹਾਂ ਵੀ ਤੁਸੀਂ ਵੀ ਸਾਡੇ ਨਾਲ ਕੋਆਪਰੇਟ ਕਰੋ, ਤੁਸੀਂ ਡੀਏ ਬੰਦ ਕਰੋ ਆਪਣਾ, ਨਾ ਮੰਤਰੀ ਲੈਣ ਨਾ ਆਈਏਐਸ ਅਫਸਰ ਲੈਣ, ਫਿਰ ਪਤਾ ਲੱਗੇ ਜੀ ਸਰ।
ਪਰ ਸ਼ਰਮਾ ਜੀ, ਮੇਰਾ ਖਿਆਲ ਆਈਏਐਸ ਅਫਸਰਾਂ ਨੇ ਮਿਸਗਾਈਡ ਕੀਤਾ ਆ ਸਰਕਾਰ ਨੂੰ।
ਮਿਸਗਾਈਡ ਕੀਤਾ ਸਰ।
ਇਹ ਕਹਿੰਦੇ ਵੀ ਸਾਡਾ ਤਾਂ ਸੈਂਟਰਲ ਕੇਡਰ ਹੈ, ਇਸ ਕਰਕੇ ਸਾਨੂੰ ਅਸੀਂ ਸੈਂਟਰਲ ਪੇ ਕਮਿਸ਼ਨ ਸਾਡਾ ਰਾਈਟ ਬਣਦਾ। ਕੰਫਿਊਜ਼ ਕਰਤਾ ਸ਼ਾਇਦ ਇਸ ਸਰਕਾਰ ਨੂੰ। ਤੇ ਲੱਗਦਾ ਨਹੀਂ ਵੀ ਇਹਦੇ ਇਸ ਮਾਮਲੇ 'ਤੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਹੁਤ ਕਲੀਅਰ ਸੀ, ਜਦੋਂ ਉਹਨਾਂ ਕੋਲ ਫਾਈਲ ਗਈ ਸੀ ਵੀ ਇਕੱਲੇ ਆਈਏਐਸ ਅਫਸਰਾਂ ਨੂੰ ਦਿਓ, ਤਾਂ ਉਹਨਾਂ ਚੱਕ ਕੇ ਮਾਰੀ ਸੀ ਵੀ ਕਲਾਸ ਫੋਰ ਤੋਂ ਲੈ ਕੇ ਆਈਏਐਸ ਅਫਸਰ ਸਾਰਿਆਂ ਨੂੰ ਇਕੱਠਾ ਮਿਲੇਗਾ ਡੀਏ।
ਫਿਰ ਸਰ ਉਹੀ ਤਾਂ ਚਾਹੀਦਾ ਹੈ। ਹੁਣ ਅਸੀਂ ਕੀ ਕਹਿ ਰਹੇ ਹਾਂ, ਅਸੀਂ ਇਹੀ ਤਾਂ ਕਹਿ ਰਹੇ ਹਾਂ ਕਿ ਅਸੀਂ ਇਹੋ ਜਿਹੇ ਮੁੱਖ ਮੰਤਰੀ ਦੇਖੇ ਨੇ, ਸਾਰੇ ਮੁੱਖ ਮੰਤਰੀਆਂ ਨਾਲ ਮੈਂ ਮੀਟਿੰਗ ਕੀਤੀ ਹੈ, ਭਾਵੇਂ ਬਾਦਲ ਸਾਹਿਬ ਸੀ, ਭਾਵੇਂ ਹਰਚਰਨ ਸਿੰਘ ਬਰਾੜ ਸੀ, ਭਾਵੇਂ ਕੈਪਟਨ ਬਰਾੜ ਸੀ, ਭਾਵੇਂ ਕੋਈ ਵੀ ਸੀ, ਸਾਰੇ ਮੁੱਖ ਮੰਤਰੀਆਂ ਨੇ ਕੀਤੀ।
ਹੂੰ
ਉਹ ਮੁੱਖ ਮੰਤਰੀ ਸਾਨੂੰ ਇਹੋ ਜਿਹਾ ਮਿਲ ਗਿਆ ਜਿਹੜਾ ਮੀਟਿੰਗ ਨਹੀਂ ਦਿੰਦਾ ਸਾਨੂੰ।
ਹੂੰ
ਜੇ ਮੁੱਖ ਮੰਤਰੀ ਮੀਟਿੰਗ ਦਵੇ, ਮੁੱਖ ਮੰਤਰੀ ਨਾਲ ਗੱਲਾਂ ਹੋਣ ਕਿ ਜਨਾਬ ਤੁਸੀਂ ਪਹਿਲੇ ਮੁੱਖ ਮੰਤਰੀ ਨਹੀਂ ਆਏ, ਬਾਕੀ ਮੁੱਖ ਮੰਤਰੀ ਵੀ ਇੰਜ ਆਏ ਨੇ, ਤੁਸੀਂ ਕੁਝ ਕਰਕੇ ਤਾਂ ਦਿਖਾਓ।
ਹੂੰ
ਜੇ ਤੁਸੀਂ ਨਹੀਂ ਕੁਝ ਕਰ ਸਕਦੇ, ਇਹਨਾਂ ਦਾ ਬੰਦ ਕਰ ਦਿਓ, ਇਹਨਾਂ ਦਾ ਬੰਦ ਕਰ ਦੋਗੇ ਆਪੇ ਹੋ ਜਾਊਗਾ। ਹੁਣ ਇੱਕ ਤੁਸੀਂ ਬਿਲਕੁਲ ਠੀਕ ਹੈ ਜੀ।
ਕਿੱਦਾਂ ਚੀਕਾਂ ਨਿਕਲਦੀਆਂ।